ਹੁਣ ਅੱਗੇ ਤੀਜਾ ਫੌਜਦਾਰ ਵਜੀਦ ਖਾਂ ਸੀ, ਉਹਦੀ ਕਹਾਣੀ ਸੁਣੋ, ਉਸ ਦਾ ਕੀ ਹਾਲ ਹੋਇਆ, ਕੀ ਵਾਪਰਿਆ ਉਸ ਦੇ ਨਾਲ।
ਦੋਹਰਾ। ਹੁਤੋ ਵਜੀਦੋਂ ਜੈ ਪੜੋ ਬੰਦੋ ਉਦਾਲੇ ਜਾਏ।
ਕਹਿੰਦੇ ਜਿੱਥੇ ਵਜੀਦ ਖਾਂ ਆਪਣੀ ਫੌਜ ਨਾਲ ਉਤਰਿਆ ਹੋਇਆ ਸੀ, ਬੰਦਾ ਸਿੰਘ ਬਹਾਦਰ ਆਪਣੀ ਫੌਜ ਲੈ ਕੇ ਉਹਦੇ ਦੁਆਲੇ ਹੋਇਆ ਏ। ਕਹਿੰਦੇ, ਆਖਦੇ ਨੇ ਤਦੋਂ ਵਜੀਦ ਖਾਂ ਵੱਲ ਨੂੰ ਬੰਦੇ ਬਹਾਦਰ ਨੇ ਰੁਖ ਕੀਤਾ ਹੈ, ਤਾਂ ਵਜੀਦ ਖਾਂ ਦੀ ਫੌਜ ਉਸੇ ਵੇਲੇ ਉਸ ਨੂੰ ਛੱਡ ਕੇ ਭੱਜ ਗਈ ਬਿਨਾਂ ਪੁੱਛੇ ਤੋਂ। ਕਹਿੰਦੇ ਨਿਹਕਲੰਕ ਅਵਤਾਰ ਹੈ ਤੇ ਉਹਨੂੰ ਨਿਹਕਲੰਕ ਅਵਤਾਰ ਮੰਨਦੇ ਨੇ ਲੋਕੀ, ਬੰਦਾ ਬਹਾਦਰ ਕਹਿੰਦੇ ਨੇ ਉਹਨੂੰ, ਉਹਦੇ ਅੱਗੇ ਕੋਈ ਟਿਕਦਾ ਨਹੀਂ ਹੈ, ਇਹਨੇ ਸਾਨੂੰ ਵੀ ਨਹੀਂ ਛੱਡਣਾ।
ਚੌਪਈ। ਉਸਕੋ ਨੱਠਨੋ ਔਖੋ ਭਇਓ, ਮਗਰ ਸ਼ਾਹ ਤੈ ਉਨ ਗਮ ਖਇਓ।
ਕਹਿੰਦੇ ਉਸ ਨੂੰ ਭੱਜਣਾ ਔਖਾ ਹੋ ਗਿਆ, ਫੌਜ ਨੂੰ ਛੱਡ ਕੇ ਉਹ ਕੱਲਾ ਕਿਸ ਪਾਸੇ ਭੱਜ ਸਕਦਾ ਸੀ? ਫਿਰ ਆਖਦੇ ਨੇ ਬਾਦਸ਼ਾਹ ਦਾ ਪਿੱਛੋਂ ਡਰ ਸਤਾ ਰਿਹਾ ਸੀ ਕਿ ਉਹ ਮੈਨੂੰ ਸਜ਼ਾ ਦੇਵੇਗਾ, ਮਰਵਾ ਦੇਵੇਗਾ। ਇਉਂ ਲੀਕ ਲਾ ਕੇ ਆਇਆ ਹੈ ਤੇ ਫੌਜ ਨੂੰ ਛੱਡ ਭੱਜਿਆ ਹੈ।
ਲਰਤ ਭਿਰਤ ਬਹੁ ਜ਼ਖਮੀ ਭਇਓ, ਘਰ ਕੋ ਜਾਤ ਬਹੁ ਵੀ ਮਰ ਗਇਓ।
ਕਹਿੰਦੇ ਵਜੀਦ ਖਾਂ ਖਾਲਸੇ ਪੰਥ ਨਾਲ ਅੱਗੇ ਪਿੱਛੇ ਜੰਗ ਕਰਦਾ ਹੋਇਆ ਫੱਟੜ ਹੋ ਗਿਆ। ਵਜੀਦਾ ਜਦੋਂ ਘਾਇਲ ਹੋ ਗਿਆ ਨਾ, ਤਾਂ ਜੰਗ ਨੂੰ ਛੱਡ ਘਰ ਨੂੰ ਮੁੜਿਆ। ਘਰ ਨੂੰ ਜਾਂਦਾ ਹੋਇਆ ਜ਼ਖਮੀ ਰਾਹ ਵਿੱਚ ਹੀ ਮਰ ਗਿਆ। ਤੇ ਅੱਗੇ ਦੱਸਦੇ ਆ ਕਿਵੇਂ ਮਰਿਆ ਹੈ।
ਦੋਹਰਾ। ਫੇਰ ਘੇਰ ਕੈ ਉਨੈ ਕੋ ਬੰਦੇ ਜੀ ਲੈ ਮਾਰ।
ਫੇਰ ਬੰਦਾ ਸਿੰਘ ਬਹਾਦਰ ਨੇ ਉਸ ਨੂੰ ਘੇਰ ਕੇ ਤੀਜੇ ਫੌਜਦਾਰ ਨੂੰ, ਉਹਨੂੰ ਵੀ ਮਾਰ ਲਿਆ ਹੈ।
ਤੁਰਕ ਸਭੀ ਬੈਠੇ ਤਬੈ ਬੰਦੇ ਕੋਲੋਂ ਹਾਰ।
ਕਹਿੰਦੇ ਤਿੰਨੇ ਫੌਜਦਾਰ ਜਿਹੜੇ ਆਪਣੇ ਆਪ ਨੂੰ ਵੱਡੇ ਪਠਾਣ ਜਰਨੈਲ ਕਹਾਉਂਦੇ ਸੀ, ਜਿਹਨੇ ਪੰਜਾਬ ਵਿੱਚ ਆ ਕੇ ਤਰਥੱਲੀ ਮਚਾ ਦਿੱਤੀ ਸੀ, ਇਹ ਤਿੰਨਾਂ ਨੂੰ ਮਾਰ ਦਿੱਤਾ ਹੈ ਬੰਦਾ ਸਿੰਘ ਬਹਾਦਰ ਨੇ। ਇਹ ਤੁਰਕ ਫੌਜਾਂ ਬਿਲਕੁਲ ਮਿੱਟੀ ਵਿੱਚ ਮਿਲਾ ਦਿੱਤੀਆਂ ਨੇ। ਸਭ ਨੂੰ ਭਜਾ ਭਜਾ ਕੇ ਮਾਰਿਆ ਖਾਲਸੇ ਨੇ, ਦਲ ਖਾਲਸੇ ਨੇ। ਆਖਦੇ ਨੇ ਇਉਂ ਬੰਦਾ ਸਿੰਘ ਬਹਾਦਰ ਦੇ ਕੋਲੋਂ ਇਹ ਦੋਵੇਂ ਜਰਨੈਲ ਮਾਰੇ ਜਾਂਦੇ ਨੇ। ਇੱਕ ਜਰਨੈਲ ਨੂੰ ਬਾਬਾ ਬਾਜ ਸਿੰਘ ਨੇ ਮਾਰ ਦਿੱਤਾ ਸੀ।